ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ। ਪਰਮੇਸ਼ਰ ਦਰਬਾਰ ਸਿਹਤ ਸੁਧਾਰ ਮਿਸ਼ਨ ਦੇ ਤਹਿਤ ਅੱਜ ਮੈਂ ਆਪ ਜੀ ਦੇ ਵਿੱਚ ਇੱਕ ਐਸੀ ਸਮੱਸਿਆ ਦਾ ਹੱਲ, ਇਲਾਜ ਲੈ ਕੇ ਆਇਆ। ਆਮ ਤੌਰ ਤੇ ਘਰਾਂ ਦੇ ਵਿੱਚ ਸਾਨੂੰ ਇਹ ਦਿੱਕਤ ਆ ਜਾਂਦੀ ਹੈ। ਕਈ ਵਾਰੀ ਐਸਾ ਗਲਤ ਖਾਣਾ ਖਾਧਾ ਜਾਂਦਾ ਹੈ, ਕੋਈ ਨਾ ਕੋਈ ਐਸੀ ਚੀਜ਼ ਖਾਧੀ ਜਾਂਦੀ ਹੈ ਜਿਹਦੇ ਕਰਕੇ ਉਹ ਹਜਮ ਨਹੀਂ ਹੁੰਦੀ ਔਰ ਸਰੀਰ ਦੇ ਵਿੱਚ ਸਾਡੇ ਦਸਤ ਲੱਗ ਜਾਂਦੇ ਆ ਜਾਂ ਲੈਟਰਿੰਗਾਂ ਲੱਗ ਜਾਂਦੀਆਂ ਨੇ, ਮਰੋੜੇ ਲੱਗ ਜਾਂਦੇ ਆ। ਇਹਨਾਂ ਦਾ ਪੱਕਾ ਇਲਾਜ ਹੈ, ਦੱਸਣ ਲੱਗਿਆ ਮੈਂ ਤੁਹਾਨੂੰ। ਕੋਈ ਗੋਲੀ ਖਾਣ ਦੀ ਲੋੜ ਨਹੀਂ, ਕੋਈ ਅੰਗਰੇਜ਼ੀ ਦਵਾਈ ਲੈਣ ਦੀ ਲੋੜ ਨਹੀਂ। ਘਰੇ ਦੇਸੀ ਇਲਾਜ ਤੁਹਾਡੇ ਕੋਲ ਇਹਦਾ ਹੈ ਔਰ ਜਦੋਂ ਤੁਹਾਡੇ ਅੰਦਰ ਚਲੇਗੀ, ਤੁਰਤ ਲੈਟਰਿੰਗਾਂ ਬੰਦ, ਦਸਤ ਬੰਦ, ਮਰੋੜੇ ਬੰਦ। ਉਹ ਹੈਗਾ ਜੀ, ਘਰੇ ਤੁਸੀਂ ਜਿਹੜਾ ਸਬਜ਼ੀਆਂ ਦੇ ਵਿੱਚ ਜੀਰਾ ਪਾਉਂਦੇ ਹੋ ਨਾ, ਜੀਰਾ, ਇੱਕ ਚਮਚਾ ਜੀਰਾ, ਇਸੇ ਹੀ ਬਸ ਕੱਚਾ ਜੀਰਾ ਲੈ ਲਓ ਜਿਵੇਂ ਦਾ ਹੈਗਾ। ਇੱਕ ਚਮਚਾ ਜੀਰਾ ਲੈ ਕੇ ਚੱਬ ਲਓ ਚੰਗੀ ਤਰ੍ਹਾਂ, ਚੱਬ ਕੇ ਖਾ ਕੇ ਉੱਪਰੋਂ ਇੱਕ ਗਲਾਸ ਪਾਣੀ ਦਾ ਪੀ ਲਓ। ਨਾਰਮਲ ਜੀਰਾ ਲੈ ਲਓ, ਚਮਚਾ ਇੱਕ ਜੀਰਾ ਲੈ ਕੇ ਇਹਨੂੰ ਚੱਬ ਚੱਬ ਕੇ ਖਾ ਲਓ, ਉੱਪਰ ਦੀ ਪਾਣੀ ਪੀ ਲਓ, ਲੈਟਰਿੰਗਾਂ ਬੰਦ, ਦਸਤ ਬੰਦ, ਮਰੋੜੇ ਬੰਦ। ਇਸੇ ਤਰ੍ਹਾਂ ਜੇ ਦੂਸਰਾ ਫਾਰਮੂਲਾ ਹੈਗਾ, ਇੱਕ ਗਲਾਸ ਦੁੱਧ ਦਾ ਲੈ ਲਓ, ਉਹਦੇ ਵਿੱਚ ਅੱਧਾ ਕੁ ਨਿੰਬੂ ਨਿਚੋੜ ਲਓ ਜਾਂ ਪੂਰਾ ਨਿੰਬੂ ਨਿਚੋੜ ਲਓ। ਇੱਕ ਗਲਾਸ ਦੇ ਵਿੱਚ ਇੱਕ ਨਿੰਬੂ ਨਿਚੋੜ ਲਓ ਔਰ ਕੱਚੇ ਦੁੱਧ ਦੇ ਵਿੱਚ, ਦੁੱਧ ਪਾਟਣ ਤੋਂ ਪਹਿਲਾਂ ਪਹਿਲਾਂ ਤੁਹਾਡੇ ਅੰਦਰ ਦੁੱਧ ਚਲਿਆ ਜਾਵੇ, ਤੁਰਤ ਦਸਤ ਬੰਦ, ਲੈਟਰਿੰਗਾਂ ਬੰਦ। ਕੋਈ ਗੋਲੀ ਖਾਣ ਦੀ ਲੋੜ ਨਹੀਂ, ਕੋਈ ਟੀਕਾ ਲਵਾਉਣ ਦੀ ਲੋੜ ਨਹੀਂ। ਤੁਹਾਡੇ ਘਰੇ ਇਲਾਜ ਹੈਗਾ। ਐਸੀਆਂ ਚੀਜ਼ਾਂ ਕਈ ਵਾਰੀ ਪੋਜੀਸ਼ਨ ਆ ਜਾਂਦੀ ਹੈ। ਸੋ ਤੁਹਾਡੇ ਘਰੇ ਇਲਾਜ ਹੈਗੇ ਨੇ, ਆਪ ਵਰਤੋ, ਹੋਰਾਂ ਨੂੰ ਅੱਗੇ ਦੱਸਿਆ ਕਰੋ। ਇਸ ਮਿਸ਼ਨ ਦਾ ਆਪਣਾ ਫਰਜ਼ ਇਹੀ ਹੈ ਵੀ ਆਪਣੇ ਡਾਕਟਰ ਆਪ ਬਣੋ, ਆਪਣਾ ਕਿਸੇ ਤੇ ਡਿਪੈਂਡ ਨਾ ਹੋਵੋ। ਜਿੱਥੇ ਤੱਕ ਹੋ ਸਕਦਾ ਆਪਣੇ ਇਲਾਜ ਆਪ ਕਰੋ ਜੀ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।